ਅੱਜ ਅਸੀਂ ਇੱਕ ਅਜਿਹੇ ਮਹੱਤਵਪੂਰਨ ਮੁੱਦੇ ਤੇ ਚਰਚਾ ਕਰ ਰਹੇ ਹਾਂ ਜੋ ਸਿੱਧੇ ਤੌਰ ਤੇ ਸਾਡੇ ਦੇਸ਼ ਦੇ ਕਿਸਾਨ, ਪਸ਼ੂ ਪਾਲਕ ਅਤੇ ਮਛੇਰਿਆਂ ਨਾਲ ਜੁੜਿਆ ਹੋਇਆ ਹੈ। ਇਹ ਮੁੱਦਾ ਹੈ ਭਾਰਤ ਅਤੇ ਅਮਰੀਕਾ ਵਿਚਕਾਰ ਹੋ ਰਹੇ ਵਪਾਰਕ ਸਮਝੌਤੇ ਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਸਮਝੌਤੇ ਵਿੱਚ ਦੇਸ਼ ਦੇ ਕਈ ਅਹਿਮ ਵਰਗਾਂ ਦੇ ਹਿੱਤਾਂ ਦੀ ਰਾਖੀ ਲਈ ਇੱਕ ਸਖਤ ਅਤੇ ਸਪਸ਼ਟ ਸਟੈਂਡ ਲਿਆ ਹੈ, ਜਿਸ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਭਾਰਤ ਸਰਕਾਰ ਨੇ ਅਮਰੀਕਾ ਨਾਲ ਹੋ ਰਹੇ ਵਪਾਰ ਸਮਝੌਤੇ ਨੂੰ ਲੈ ਕੇ ਆਪਣੀ ਰਣਨੀਤੀ ਬਿਲਕੁਲ ਸਾਫ਼ ਕਰ ਦਿੱਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਭਾਰਤ ਨੇ ਇਹ ਸਪਸ਼ਟ ਕਰ ਦਿੱਤਾ ਕਿ ਉਹ ਕਿਸੇ ਵੀ ਅਜਿਹੇ ਸਮਝੌਤੇ ਨੂੰ ਸਵੀਕਾਰ ਨਹੀਂ ਕਰੇਗਾ ਜੋ ਸਾਡੇ ਦੇਸ਼ ਦੇ ਕਿਸਾਨਾਂ, ਪਸ਼ੂ ਪਾਲਕਾਂ ਅਤੇ ਮਛੇਰੇ ਵਰਗ ਦੇ ਲੋਕਾਂ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਵੇਗਾ। ਇਸ ਦਾ ਕਾਰਨ ਹੈ ਕਿ ਅਮਰੀਕਾ ਵੱਲੋਂ ਕੁਝ ਅਜਿਹੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਹਨ ਜਿਨ੍ਹਾਂ ਨਾਲ ਸਸਤੇ ਅਮਰੀਕੀ ਖੇਤੀ ਉਤਪਾਦ, ਡੇਅਰੀ ਉਤਪਾਦ ਅਤੇ ਸਮੁੰਦਰੀ ਭੋਜਨ ਭਾਰਤੀ ਬਾਜ਼ਾਰਾਂ ਵਿੱਚ ਆ ਸਕਦੇ ਨੇ। ਜੇਕਰ ਅਜਿਹਾ ਹੁੰਦਾ ਹੈ ਤਾਂ ਇਸ ਨਾਲ ਭਾਰਤੀ ਕਿਸਾਨਾਂ, ਦੁੱਧ ਉਤਪਾਦਕਾਂ ਅਤੇ ਮਛੇਰਿਆਂ ਲਈ ਗੰਭੀਰ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਉਹਨਾਂ ਨੂੰ ਆਪਣੇ ਉਤਪਾਦਾਂ ਦੀ ਸਹੀ ਕੀਮਤ ਮਿਲਣੀ ਮੁਸ਼ਕਲ ਹੋ ਜਾਂਦੀ ਹੈ ਅਤੇ ਉਹਨਾਂ ਦਾ ਜੀਵਨ ਨਿਰਵਾਹ ਪ੍ਰਭਾਵਿਤ ਹੁੰਦਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਇਸ ਮਾਮਲੇ ਤੇ ਨਿੱਜੀ ਦਖਲ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਭਾਰਤ ਲਈ ਰਾਸ਼ਟਰੀ ਹਿੱਤ ਸਭ ਤੋਂ ਉੱਪਰ ਹਨ ਅਤੇ ਕਿਸੇ ਵੀ ਵਪਾਰਕ ਸਮਝੌਤੇ ਵਿੱਚ ਦੇਸ਼ ਦੇ ਲੋਕਾਂ, ਖਾਸ ਕਰਕੇ ਖੇਤੀ ਅਤੇ ਇਸ ਨਾਲ ਜੁੜੇ ਖੇਤਰਾਂ ਦੇ ਲੋਕਾਂ ਦੀ ਭਲਾਈ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਭੁਪਿੰਦਰ ਸਿੰਘ ਔਲਖ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਮੇਰਾ ਨਾਮ ਭੁਪਿੰਦਰ ਸਿੰਘ ਔਲਖ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਜਿਹੜਾ ਮੁਕਤ ਵਪਾਰ ਸਮਝੌਤਾ ਅਮਰੀਕਾ ਨਾਲ ਹੋਣ ਜਾ ਰਿਹਾ ਸੀਗਾ, ਉਹਦੇ 'ਤੇ ਬਹੁਤ ਵਧੀਆ ਗੱਲ ਹੈ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਟੈਂਡ ਲਿਆ, ਕਿਉਂਕਿ ਸਟੈਂਡ ਲੈਣਾ ਬਣਦਾ ਵੀ ਸੀ, ਕਿਉਂਕਿ ਜਿਹੜਾ ਮੁਕਤ ਵਪਾਰ ਸਮਝੌਤੇ 'ਤੇ ਜਿਹੜਾ ਟਰੰਪ ਵੱਲੋਂ ਦਬਾਅ ਬਣਾਇਆ ਜਾ ਰਿਹਾ ਸੀ ਲਗਾਤਾਰ ਭਾਰਤ ਦੇ ਇਸ ਸਮਝੌਤੇ ਨੂੰ ਲੈ ਕੇ, ਤਾਂ ਜੇਕਰ ਇਹ ਸਮਝੌਤਾ ਹੁੰਦਾ ਸੀ ਤਾਂ ਸਾਡੇ ਜਿਹੜੇ ਪਸ਼ੂ ਪਾਲਕ ਆ ਜਾਂ ਸਾਡੇ ਜਿਹੜੇ ਮਛੇਰੇ ਆ, ਇਹ ਜਿਹੜੀਆਂ ਸਾਡੀਆਂ ਜਿਹੜੇ ਸਹਾਇਕ ਧੰਦੇ ਆ ਨਾ ਕਿਸਾਨਾਂ ਨਾਲ ਜੁੜੇ, ਇਹਨਾਂ ਧੰਦਿਆਂ ਨੂੰ ਬਿਲਕੁਲ ਖਤਮ ਹੋ ਜਾਣਾ ਸੀ, ਕਿਉਂਕਿ ਉਹ ਲਗਾਤਾਰ ਇਹ ਸਮਝੌਤਾ ਤਾਂ ਕਰਕੇ ਆਪਦੀ ਟੈਰਿਫ ਵਧਾਉਣ ਵਾਸਤੇ ਜਿਹੜੀ ਅਮਰੀਕਾ ਵੱਲੋਂ ਕੀਤਾ ਜਾ ਰਿਹਾ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਭਾਰਤ 'ਤੇ ਇੱਕ ਤਰ੍ਹਾਂ ਦਾ ਕਬਜ਼ਾ ਹੀ ਸੀ ਉਹਨਾਂ ਦਾ। ਜੇ ਇਹ ਚੀਜ਼ਾਂ ਭਾਰਤ ਦੇ ਵਿੱਚ ਸਮਝੌਤੇ 'ਚ ਆਉਂਦੀਆਂ ਸੀ ਤਾਂ ਬਹੁਤ ਹੀ ਘੱਟ ਰੇਟ 'ਤੇ ਆਉਣੀਆਂ ਸੀ, ਅਤੇ ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕਿਸਾਨੀ ਦਾ ਜਿਹੜਾ ਅੱਜ ਹਾਲ ਹੈ, ਉਹ ਜਿਹੜੇ ਸਹਾਇਕ ਧੰਦੇ ਉਹ ਬਿਲਕੁਲ ਤਬਾਹ ਹੋਣ ਦੇ ਕਿਨਾਰੇ ਸੀ। ਇਸੇ ਕਰਕੇ ਪਿਛਲੇ ਲੰਮੇ ਸਮੇਂ ਤੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰਧਾਨ ਮੰਤਰੀ ਮੋਦੀ 'ਤੇ ਇਹ ਜਿਹੜਾ ਦਬਾਅ ਬਣਾਇਆ ਜਾ ਰਿਹਾ ਸੀ ਵੀ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਇਹ ਸਮਝੌਤੇ ਆ ਲਾਗੂ ਨਾ ਕੀਤੇ ਜਾਣ, ਜਿਹਦੇ ਨਾਲ ਦੇਸ਼ ਦੀ ਜਿਹੜੀ ਕਿਸਾਨੀ ਨਾਲ ਜੁੜੇ ਧੰਦੇ ਆ ਬਿਲਕੁਲ ਤਬਾਹੀ ਦੇ ਕਿਨਾਰੇ ਆ ਜਾਣ।
ਤੇ ਇਹਨਾਂ ਦੇ ਡੋਨਲਡ ਟਰੰਪ ਜਿਹੜੇ ਹੈਗੇ ਨੇ ਉਧਰ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਪੁਤਲੇ ਫੂਕਣ ਦਾ ਵੀ ਕੋਈ ਪ੍ਰੋਗਰਾਮ ਲਿਖਿਆ ਗਿਆ?
ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਲੈਵਲ 'ਤੇ ਹੀ ਜਿਹੜਾ 13 ਤਰੀਕ ਨੂੰ ਜਿਹੜਾ ਇਹ ਮੁਕਤ ਵਪਾਰ ਸਮਝੌਤਾ ਜਿਹੜਾ ਇਹਦੇ 'ਚ ਟਰੰਪ ਅਤੇ ਦੇ ਜਿਹੜੇ ਪੁਤਲੇ ਫੂਕਣ ਦਾ ਪ੍ਰੋਗਰਾਮ ਦਿੱਤਾ ਸੀ 13 ਦਾ, ਉਹਦੇ ਵਿੱਚ ਜਿਹੜਾ ਪੰਜਾਬ ਦੇ ਐਸਕੇਐਮ ਵੱਲੋਂ ਅਸੀਂ ਇੱਕ ਚੀਜ਼ ਹੋਰ ਨਾਲ ਜੋ ਐਡ ਕੀਤੀ ਹੋਈ ਹੈ, ਕਿਉਂਕਿ ਅੱਜ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਬਹੁਤ ਜ਼ਿਆਦਾ ਸਰਕਾਰ ਦਬਾਅ ਬਣਾ ਰਹੀ ਸੀ, ਭਾਵੇਂ ਉਹਨੂੰ ਅੱਜ ਹਾਈ ਕੋਰਟ ਨੇ 10 ਸਤੰਬਰ ਤੱਕ ਮੰਨ ਲਓ ਵੀ ਰੋਕ ਵੀ ਲਾ ਦਿੱਤੀ ਹੈ, ਪਰ ਜਿਹੜੀਆਂ ਸਰਕਾਰਾਂ ਇਹ ਬਾਜ਼ ਨਹੀਂ ਆਉਂਦੀਆਂ ਹੁੰਦੀਆਂ। ਇਸ ਕਰਕੇ ਜਿਹੜਾ ਲੈਂਡ ਪੂਲਿੰਗ ਦੇ ਮੁੱਦੇ ਦੇ ਨਾਲ ਰੱਖ ਕੇ ਨਾਲ ਭਗਵੰਤ ਮਾਨ ਦੇ ਪੁਤਲੇ ਜ਼ਰੂਰ ਫੂਕੇ ਜਾਣਗੇ। ਟਰੰਪ ਤੇ ਇਹਦੇ ਨਾਲ ਭਗਵੰਤ ਮਾਨ ਦੇ 13 ਨੂੰ ਜਿਹੜਾ ਸੰਯੁਕਤ ਮੋਰਚੇ ਤਹਿਸੀਲ ਪੱਧਰ 'ਤੇ ਪੁਤਲੇ ਫੂਕਣ ਦਾ ਪ੍ਰੋਗਰਾਮ ਦਿੱਤਾ ਗਿਆ ਤੇ ਲੈਂਡ ਪੂਲਿੰਗ ਦੇ ਮਸਲੇ 'ਤੇ ਲੋਕਾਂ ਨੂੰ ਜਾਗਰਤੀ ਵਧਾਉਣ ਵਾਸਤੇ ਪਿੰਡਾਂ ਦੇ ਵਿੱਚ ਜਾਗੋ ਮਾਰਚ ਕਰਨ ਦੇ ਜਿਹੜੇ ਲੋਕਾਂ ਨੂੰ ਪ੍ਰੋਗਰਾਮ ਦਿੱਤੇ ਗਏ।
ਤੇ ਕਿਹੜੀ ਕਿਹੜੀ ਜਥੇਬੰਦੀਆਂ ਜਿਹੜੀ ਸ਼ਮੂਲੀਅਤ ਕਰ ਰਹੀਆਂ?
ਸੰਯੁਕਤ ਮੋਰਚੇ ਦੇ ਵਿੱਚ 32 ਜਥੇਬੰਦੀਆਂ ਆਈ 33 ਸਾਰੀਆਂ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨਗੀਆਂ। 32 ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ, ਨਾਲ ਉਗਰਾਹਾਂ ਸਾਹਿਬ ਹੈ, ਉਹ ਵੀ ਸੰਯੁਕਤ ਮੋਰਚੇ ਨਾਲ ਐਡ ਆ, ਤੇ ਇਹ ਸਾਰੀਆਂ ਜਥੇਬੰਦੀਆਂ ਵੱਲੋਂ ਹੀ ਇਹ ਸਾਂਝਾ ਪ੍ਰੋਗਰਾਮ ਕੀਤਾ ਜਾਊ।
ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰੋਗੇ ਤੁਸੀਂ?
ਜਾਗਰੂਕ ਕਰਨ ਦਾ ਇਹ ਹੈ ਜੀ, ਪਿੰਡ ਪਿੰਡ ਦੇ ਵਿੱਚ ਪ੍ਰੋਗਰਾਮ ਕਰਾਏ ਜਾਣਗੇ, ਜਿਵੇਂ ਜਾਗੋ ਹੋ ਗਈ ਜਾਂ ਕੋਈ ਮੋਟਰਸਾਈਕਲ ਮਾਰਚ ਹੋ ਗਿਆ, ਛੋਟੇ ਪ੍ਰੋਗਰਾਮ ਪਿੰਡਾਂ ਲੈਵਲ 'ਤੇ ਕੀਤੇ ਜਾਣ, ਜਿਹਦੇ ਨਾਲ ਲੋਕਾਂ ਦੇ ਵਿੱਚ ਇਹ ਅਵੇਅਰਨੈਸ ਆਵੇ ਕਿ ਜਿਹੜੀ ਇਹ ਸਰਕਾਰ ਲੈਂਡ ਪੂਲਿੰਗ ਦਾ ਮੁੱਦਾ ਲੈ ਕੇ ਆਈ ਹੈ, ਇਹ ਬੜਾ ਹੀ ਖਤਰਨਾਕ ਹੈ, ਕਿਉਂਕਿ 2013 ਦੇ ਕਾਨੂੰਨ ਦੇ ਮੁਤਾਬਕ ਹੀ ਜੇ ਕੋਈ ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਸੀ, ਪਰ ਜਿਹੜੀ ਇਹ ਇੰਨੀ 1,50,65,000 ਕਿੱਲੇ ਵਾਂਗੂ ਤਾਂ ਇਹ ਬਣਾਈ ਬੈਠੇ ਆ ਜਿਹੜੀ ਪੰਜਾਬ ਸਰਕਾਰ ਦਾ ਲੈਂਡ ਪੂਲਿੰਗ ਦੇ ਵਿੱਚ, ਪਰ ਜਿਹੜੀ ਇਹਨਾਂ ਦਾ ਟੀਚਾ ਸੀ ਉਹ 1.5 ਲੱਖ ਏਕੜ ਦਾ ਸੀਗਾ, ਤੇ ਜਿਹਦੇ ਨਾਲ ਕਿ ਪੰਜਾਬ ਦਾ ਜਿਹੜਾ ਵਾਹੀਯੋਗ ਜ਼ਮੀਨ ਹੈ ਉਹ ਬਿਲਕੁਲ ਹੀ ਇਹ ਖਤਮ ਕਰਨ ਦੇ ਕਿਨਾਰੇ ਹੈ, ਕਿਉਂਕਿ ਪਹਿਲਾਂ ਪਿਛਲੇ ਲੰਮੇ ਸਮੇਂ ਤੋਂ ਹਰ ਜ਼ਿਲ੍ਹੇ ਦੇ ਵਿੱਚ ਜਿਵੇਂ ਆਪਣੇ ਪੁੱਡਾ ਵੱਲੋਂ ਜਾਂ ਗਮਾਡਾ ਵੱਲੋਂ ਕੱਟੀਆਂ ਕਲੋਨੀਆਂ ਪਹਿਲਾਂ ਹੀ ਬਹੁਤ ਪਈਆਂ, ਮੋਹਾਲੀ ਲੁਧਿਆਣੇ ਦੇ ਵਿੱਚ ਪਹਿਲਾਂ ਹੀ ਬਹੁਤ ਕੱਟੀਆਂ ਪਈਆਂ, ਉਹ ਅੱਜ ਤੱਕ ਆਬਾਦ ਨਹੀਂ ਹੋਈਆਂ। ਇਹਨਾਂ ਨੇ ਇੱਥੇ ਪਤਾ ਨਹੀਂ ਕਿਹਨੂੰ ਲਿਆ ਕੇ ਬਹਾਉਣਾ, ਕਿਹਨੇ ਆ ਕੇ ਇੱਥੇ ਵਸੇਬਾ ਕਰਨਾ, ਕਿਉਂਕਿ ਸਾਡੇ ਕੋਲੇ ਪਹਿਲਾਂ ਹੀ ਇੰਨੀ ਜਗ੍ਹਾ ਪਈ ਹੈ ਕੱਟੀ ਹੋਈ, ਜਿਹੜੀਆਂ ਅੱਜ ਤੱਕ ਇਹਨਾਂ ਤੋਂ ਉਹ ਤਿਆਰ ਨਹੀਂ ਕੀਤੀਆਂ ਗਈਆਂ।
ਅਗਰ ਜੇ ਫਿਰ ਵੀ ਸਰਕਾਰ ਜਿਹੜੀ ਹੈ ਜੇ ਇਹ ਲੈਂਡ ਪੂਲਿੰਗ ਨੀਤੀ ਜਿਹੜੀ ਹੈ ਲਾਗੂ ਕਰਦੀ ਹੈ ਤਾਂ ਫਿਰ ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹੇਗਾ?
ਕਿਸੇ ਹਾਲਤ 'ਤੇ ਵੀ ਲਾਗੂ ਨਹੀਂ ਕਰਨ ਦਿੱਤੀ ਜਾਊਗੀ। ਸਰਕਾਰ ਕਿਹੋ ਜਿਹਾ ਵੀ ਰੂਪ ਅਪਣਾ ਲੇ, ਉਹਨੂੰ ਪੰਜਾਬ ਦੇ ਲੋਕ ਉਹੋ ਜਿਹਾ ਹੀ ਜਵਾਬ ਦੇਣਗੇ ਕਿ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਢੰਗ ਨਾਲ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਆ, ਉਹ ਬਰਦਾਸ਼ਤ ਤੋਂ ਬਾਹਰ ਹੈ। ਕਿਸੇ ਵੀ ਹੱਦ ਤੱਕ ਇਹਨਾਂ ਨਾਲ ਸਮਝੌਤਾ ਨਹੀਂ ਕੀਤਾ ਜਾਊਗਾ ਤੇ ਸਰਕਾਰ ਨੂੰ ਮੂੰਹ ਦੀ ਖਾਣੀ ਪਊ।